ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਲਓ ਮਿੱਤਰੋ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੁਹਾਡੀ ਸਾਈਡ ਜਵੀ ਦਾ ਕੀ ਕੀ ਰੇਟ ਚੱਲ ਰਿਹਾ। ਆਪਣੀ ਜਵੀ ਵੀ ਵੈਸੇ ਰੈਡੀ ਹੋ ਚੁੱਕੀ ਹੈ, ਹੋਰ ਥੋੜ੍ਹੇ ਦਿਨਾਂ ਨੂੰ ਵੱਢਾਂਗੇ, ਕਟਾਈ ਇਹਦੀ ਚਾਲੂ ਕਰਾਂਗੇ, ਨਾਲੇ ਗੰਨੇ ਦੀ ਕਟਾਈ ਚਾਲੂ ਕਰਾਂਗੇ। ਤੇ ਪਾ ਰਹੇ ਹਾਂ ਆਪਾਂ ਇੱਕੋ ਖਾਦ, ਲਾਸਟ ਖਾਦ। ਚੋਬਰ ਵਾੜਤਾ ਕਮਾਦ 'ਚ। ਉਧਰ ਸਾਡਾ ਸੁੱਚਾ ਸੂਰਮੇ ਕੋਲ ਖਾਦ ਪੈ ਰਹੀ ਏ, ਦੋ ਝੋਲੀਆਂ ਭਰ ਰਿਹਾ ਵਾ, ਬਹੁਤ ਟਾਈਮ ਲਾ ਰਿਹਾ ਵਾ। ਹੱਸਦਾ ਏ, ਆਏ ਆਏ। ਲਓ ਮਾਲਕੋ ਲਓ, ਆ ਗਏ ਬਾਬਿਓ, ਆ ਗਏ। ਤੁਹਾਡੇ ਮਗਰ ਮਗਰਾਂ ਸੀ। ਬੰਦੇ ਕਿੱਥੇ ਲੱਭਦੇ ਨੇ ਭਰਾਵਾ, ਤੁਹਾਡੇ ਮਗਰ ਮਗਰਾਂ। ਕੰਮ ਠੋਕ ਕੇ ਰੱਖੋ ਪੂਰਾ ਐਨ। ਪੈ ਗਈਆਂ ਝੋਲੀਆਂ 'ਚ ਖਾਦ ਪੈ ਗਈ? ਭਰ ਲੈਣੀ ਸਾਰੀਆਂ, ਪਾ ਦੇਣੀਆਂ, ਦੋ ਹੀ ਕਰਨੀਆਂ ਇਹ ਬੋਰੇ ਦੀਆਂ। ਇਹ ਵੱਖਰਾ ਵਾ। ਕਰ, ਦੋ ਹੀ ਕਰ ਬਸ, ਦੋ ਝੋਲੀਆਂ ਹੋਣ ਬੋਰੇ ਦੀਆਂ। ਇੱਕ ਖਾਦ ਜੰਮੀ ਬਹੁਤ ਆ ਰਹੀ ਏ। ਹਾਏ ਓਏ ਰੱਬਾ, ਕੀ ਕਰੀ ਜਾਂਦਾ ਓਏ, ਇਹ ਨੱਚੀ ਜਾਂਦਾ ਬੋਰੇ ਤੇ ਚੜ੍ਹ ਕੇ। ਲਓ ਮਿੱਤਰੋ, ਖੇਤ ਦੇ ਨਜ਼ਾਰੇ ਖੇਤ ਦੇ ਹੀ ਨੇ। ਬੈਕਬੋਨ। ਕਿਹੜਾ ਟਾਈਮ ਹੋ ਗਿਆ ਹੁਣ? Good evening. Good evening ਦਾ ਹੋ ਗਿਆ। ਪੂਰੇ ਮਜ਼ੇ ਲੈਣ ਡਏ ਅਸੀਂ ਦੋਵੇਂ ਜਣੇ, ਨਾਲੇ ਨਾਲੇ ਕੰਮ ਕਰੀਦੇ, ਨਾਲੇ ਮਜ਼ੇ ਲਈਦੇ ਆ। ਠੀਕ ਹੈ ਕਿ ਨਹੀਂ? ਬੱਲੇ ਲੁੱਟ ਮਹਿਕਮਾ, ਖੇਤੀਬਾੜੀ ਮਹਿਕਮਾ। ਲਓ ਮਿੱਤਰੋ, ਜਵੀ ਤਾਂ ਹੈਗੀ ਬਹੁਤ ਵਧੀਆ, ਛਾਲਾਂ ਮਾਰਦੀ ਆਉਣ ਡਈ ਏ, ਪਰ ਖਰਾਬ ਕੀ ਕਰ ਰਹੇ ਨੇ ਸੂਰ। ਅੱਗੇ ਤੇ ਕਦੀ ਵੇਖਿਆ ਨਹੀਂ, ਹੁਣ ਸੂਰਾਂ ਨੇ ਬਹੁਤ ਤਹਿਸ ਨਹਿਸ ਕੀਤੀ ਏ। ਆ ਹੁਣ ਹੀ ਅਸੀਂ ਵੇਖਿਆ ਗੰਨੇ 'ਚ ਭੱਜਾ ਫਿਰਦਾ ਉਧਰ ਨਾ, ਨਾਲ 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 ਬਹੁਤ ਖਰਾਬ ਕਰਨ ਦੇ ਸੂਰ। ਸੂਰਾਂ ਦਾ ਬਹੁਤ ਪਰੇਸ਼ਾਨ ਆ। ਆ ਦਿਨ ਤੇ ਹੋਰ ਇੱਕ ਮਹੀਨੇ ਦੀ ਗੱਲ ਆ, ਜਦੋਂ ਆ ਗੰਨਾ ਵੱਢਿਆ ਗਿਆ, ਫੇਰ ਇਹਨਾਂ ਦੀਆਂ ਰੇਸਾਂ ਲੱਗਣੀਆਂ ਵਾ। ਫੇਰ ਇਹ ਤੇ ਕਹਿੰਦਾ ਕੁੱਬੇ 'ਚ ਹੋਣਾ ਇਹਨਾਂ ਨੇ। ਲਓ ਵੀ ਮਿੱਤਰ, ਬੰਦੇ ਸਾਡੇ ਬਾਸਮਤੀ ਭਰ ਰਹੇ ਨੇ ਡਰਮ। ਤੇ ਵੇਖੋ, ਜਿਹੜੇ ਬਾਹਰ ਮੇਰੇ ਵੀਰ ਵੀਡੀਓ ਦੇਖਦੇ, ਦੇਖੋ ਪਿੰਡ ਦੇਖੋ, ਕਿਆ ਬਾਤ ਹੈ। ਉਧਰ ਚੰਦਰਮਾ ਦੇ ਵੀ ਦਰਸ਼ਨ ਕਰਾ ਦਈਏ ਤੁਹਾਨੂੰ।
ਕੋਠੀਆਂ ਕੋਠੀਆਂ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਕੋਈ ਕੋਠੀ ਨਹੀਂ, ਕੋਈ ਕੁਛ ਨਹੀਂ, ਸਭ ਇਦਾਂ ਦੇ ਸਿੰਪਲ ਜਿਹੇ ਘਰ ਹੁੰਦੇ ਸੀ, ਜਿੱਦਾਂ ਦੇ ਆ ਸਾਹਮਣੇ ਘਰ ਨਹੀਂ ਆ, ਵਿੱਚ ਵਿੱਚ ਤੁਹਾਨੂੰ ਦੇਖਦੇ ਹੋਣੇ ਆ ਟੀਨਾਂ ਦੇ ਨਾਲ। ਹੁਣ ਤਾਂ ਦੇਖੋ ਪਿੰਡ, ਬੰਦੇ ਸਾਡੇ ਕਰ ਰਹੇ ਨੇ ਮਿਹਨਤ, ਮਿਹਨਤ ਮਜ਼ਦੂਰੀ, ਖਾਂਦੇ ਨੇ ਚੂਰੀ। ਉਹ ਚੱਲਦਾ ਰੋਡ। ਕੰਮ ਤੋਂ ਖਿੱਚ ਕੇ ਰੱਖਿਆ ਕਰੋ, ਕੰਮ ਨੂੰ ਖਿੱਚ ਕੇ, ਢਿੱਲੇ ਹੋ ਕੇ ਨਹੀਂ ਚੱਲੀਦਾ। ਵਾਹਿਗੁਰੂ ਦਾ ਨਾਮ। ਉਧਰ ਵੀ ਗੁਰਦੁਆਰਾ ਸਾਹਿਬ, ਉਧਰ ਵੀ ਗੁਰਦੁਆਰਾ ਸਾਹਿਬ। ਮੰਡ ਵੀ ਜਾਣਾ ਸੀ ਗੇੜਾ ਮਾਰਨ ਤੇ, ਚੱਲ ਲੇਟ ਗਏ, ਸਵੇਰੇ ਮਾਰਦੇ ਹਾਂ ਗੇੜਾ। ਚਲੋ ਚਲੋ, ਭਰ ਦਿਓ ਡਰਮ, ਭਰ ਦਿਓ। ਲਓ ਮਿੱਤਰੋ, ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਜੀਂਦੇ ਵਸਦੇ ਰਹੋ, ਰੱਬ ਰਾਖਾ।